ਪਹਿਲੀ ਤਾਂ ਗੱਲ ਹੈ ਕਿ ਇੱਡੀ ਵੱਡੇ ਮਹਾਨ ਸਖੀਰ ਤੇ ਡਾਕਟਰ ਬੀਆਰ ਅੰਬੇਦਕਰ ਜਿਨ੍ਹਾਂ ਦੀ ਬਹੁਤ ਵੱਡੀ ਇਸ ਦੇਸ਼ ਨੂੰ ਦੇਣ ਹੈ ਸੰਵਿਧਾਨ ਦੇ ਮੁੰਦਰ ਮਤਾ ਉਸ ਸਖੀਰਤ ਨੂੰ 26 ਜਨਵਰੀ ਵਾਲੇ ਦਿਨ ਉਹਨਾਂ ਤੇ ਉੱਤੇ ਜਿਹੜਾ ਸਟੈਚੂ ਲੱਗਿਆ ਉਹਨੂੰ ਦਿਨੇ ਇਸ ਤਾਂ ਤੋੜਨ ਦੀ ਜਿਹੜੀ ਵੱਡੀ ਕੋਸ਼ਿਸ਼ ਕੀਤੀ ਹੈ ਇਕ ਬਹੁਤ ਵੱਡਾ ਮੈਂ ਸਮਝਦਾ ਕਿ ਉਸ ਮਹਾਨ ਸ਼ਖਸੀਅਤ ਦਾ ਅਪਮਾਨ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਔਰ ਇਹਨੂੰ ਪਾਰਟੀ ਵੱਲੋਂ ਮੈਂ ਕੰਡੈਮ ਵੀ ਕਰਦਾ ਔਰ ਇਹਦੇ ਤੇ ਹਾਈ ਲੈਵਲ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ। ਔਰ ਇਹਦੇ ਪਿੱਛੇ 사ਜਿਸ਼ ਕੀ ਹੈ ਪੰਜਾਬ ਦੇ ਅਮਨ ਤੇ ਸ਼ਾਂਤੀ ਦੇ ਮਾਹੌਲ ਨੂੰ ਲਾਂਬੂ ਲਾਉਂਦੀ ਉਹਦਾ ਵੀ ਪਰਦਾ ਫਾਸ਼ ਹੋਣਾ ਚਾਹੀਦਾ। ਦੂਜੀ ਗੱਲ ਹੈ ਕਿ ਇਸ ਘਟਨਾ ਨੇ ਪੰਜਾਬ ਸਰਕਾਰ ਦੇ ਜਿਹੜੇ ਸਾਰੇ ਪੋਲ ਸੈਕਿਉਰਟੀ ਦੇ ਕੋਲ ਕਿ ਰੱਖਦੇ ਕਿ ਘਟਨਾ ਕਿੰਨੇ ਇੰਪੋਰਟੈਂਟ ਕਿੰਨੇ ਬਿਜ਼ੀ ਏਰੀਆ ਦੇ ਵਿੱਚ ਹੋ ਰਹੀ ਹੈ ਔਰ ਉਸ ਟਾਈਮ ਤੇ ਹੋ ਰਹੀ ਹੈ ਜਦੋਂ ਸਾਥ ਸਾਥ ਤੇ ਪੁਲਿਸ ਜਿਹੜੀ ਹੈ ਉਹ ਚੌਕਸ ਹੈ ਇਸ ਚੀਜ਼ ਨੂੰ ਮਹੱਤਵ ਨਾਲ ਦੇਖਣਾ ਚਾਹੀਦਾ ਹੈ ਕਿ ਇਹ ਐਹੋ ਜੀ ਘਟਨਾ ਐਹੋ ਜੀ ਜਗ੍ਹਾ ਤੇ ਹੋਈ ਹੈ ਤੇ ਇਹਦੀ ਜ਼ਿੰਮੇਵਾਰੀ ਵੀ ਫਿਕਸ ਹੋਣੀ ਚਾਹੀਦੀ ਹੈ ਇਸ ਕਰਕੇ ਵੱਡੀ ਗੱਲ ਹੁੰਦੀ ਹੈ ਕਿ ਇਹਦੇ ਪਿੱਛੇ ਸਾਜ਼ਿਸ਼ ਕੀ ਹੈ ਪੰਜਾਬ ਦੇ ਵਿੱਚ ਪੰਜਾਬ ਦੇ ਅਮਨ ਨੂੰ ਡਿਸਟਰਬ ਕਰਨ ਵਾਸਤੇ ਅਸੀਂ ਬੜੀ ਦੇਰ ਤੋਂ ਕਹਿ ਰਹੇ ਕਿ ਬਹੁਤ ਸਾਰੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਜਿਹੜੀਆਂ ਚਾਹੁੰਦੀਆਂ ਇੱਕ ਪੰਜਾਬ ਨੂੰ ਤਬਾਹੀ ਦੇ ਰਸਤੇ ਤੇ ਉੱਤੇ ਦੁਬਾਰਾ ਪਾਇਆ ਜਾਵੇ ਤੇ ਸਰਕਾਰ ਜਿਹੜੀ ਸਾਡੀ ਆ ਸੁੱਤੀ ਪਈ ਹੈ ਇਸ ਕਰਕੇ ਜੇ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਫਰੀਦਕੋਟ ਤੋਂ ਆਪਣਾ ਜਿਹੜਾ ਝੰਡਾ ਚਲਾਉਂਦਾ ਆਪਣੀ ਸੈਲੀਬ੍ਰਿਟੀ ਸੀ ਉਹ ਪਟਿਆਰੇ ਆਪ ਸ਼ਿਫਟ ਹੋਣਾ ਪਿਆ ਤੇ ਇਹਦਾ ਮਤਲਬ ਕਮਜ਼ੋਰੀ ਤੇ ਸਰਕਾਰ ਨੇ ਉਸੇ ਦਿਨ ਨਹੀਂ ਮੰਨਦੀ ਸੀ ਜੇ ਕੋਈ ਚੈਲੰਜ ਸੀ ਫਰੀਦਕੋਟ ਚ ਤੇ ਉਹ ਚੈਲੰਜ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਆਪ ਐਕਸੈਪਟ ਕਰਨਾ ਚਾਹੀਦਾ ਸੀ ਇੱਕੋ ਤਰੀਕਾ ਥੋੜੀ ਇਹ ਕਿ ਜੇ ਉੱਥੇ ਪੁਲਿਸ ਨੇ ਕਹਿ ਦਿੱਤਾ ਕਿ ਉੱਥੇ ਖਤਰਾ ਆਇਆ ਉੱਥੇ ਕੋਈ ਝੰਡੇ ਲੱਗੇ ਖਾਲਸਤਾਨ ਦੇ ਚ ਹੋਰ ਹੋ ਗਿਆ ਤੇ ਤੁਸੀਂ ਮੈਦਾਨ ਨਹੀਂ ਛੱਡ ਜੋ ਇਹ ਕਿ ਇਹ ਇਹ ਜੇ ਮੁੱਖ ਮੰਤਰੀ ਡਰ ਗਿਆ ਉੱਥੇ ਜਾਣ ਤੋਂ ਵੈਨਿਊ ਚੇਂਜ ਹੋ ਗਿਆ ਕਿਉਂ ਤੇ ਮੁੱਖ ਮੰਤਰੀ ਨਹੀਂ ਆਏਗਾ ਉੱਥੇ ਕੋਈ ਹੋਰ ਚੰਗਾ ਚਲਣ ਜਾਏਗਾ ਤੇ ਤੁਸੀਂ ਆਪਣੇ ਆਪ ਹੀ ਹਾਰੇ ਨਾ ਜਿਹੜੀਆਂ ਫੋਰਸ ਦੇ ਸਾਹਮਣੇ ਮੰਨ ਲਈ ਆਪਣੀ ਇਸ ਕਰਕੇ ਪਹਿਲਾਂ ਤੇ ਵੀ ਦੱਸਣਾ ਚਾਹੀਦਾ ਕਿ ਜੇ ਮੁੱਖ ਮੰਤਰੀ ਸਾਹਿਬ ਦਾ ਪ੍ਰੋਗਰਾਮ ਸੀ ਤੇ ਕਿਉਂ ਚੇਂਜ ਕੀਤਾ ਗਿਆ ਜੇ ਮੁੱਖ ਮੰਤਰੀ ਸਾਹਿਬ ਚੁਣੌਤੀ ਨਹੀਂ ਪ੍ਰਵਾਨ ਕਰਦੇ ਤੇ ਤੁਸੀਂ ਸੰਵਿਧਾਨਕ ਤੌਰ ਤੇ ਸਰਕਾਰ ਚਲਾਉਣ ਦੇ ਹੱਕਦਾਰ ਹੀ ਨਹੀਂ ਕਿੱਡੀ ਮਾੜੀ ਗੱਲ ਕਿ ਤੁਸੀਂ ਚੇਲ ਉਪੀਸ ਵਿਕਾਰ ਕਰਨ ਦੀ بجائے ਜਦੋਂ ਆਪ ਤੁਸੀਂ ਭੱਜ ਗਏ ਉੱਥੋਂ ਮੈਦਾਨ ਚ ਤੇ ਫਿਰ ਇਹੋ ਜਿਹੀ ਘਟਨਾਵਾਂ ਤੁਸੀਂ ਥਾਂ ਤੇ ਕਿਵੇਂ ਰੋਕੋਗੇ ਇਸ ਕਰਕੇ ਬੜੀ ਮਿਊਸੀ ਵਾਲੀ ਗੱਲ ਹੈ ਸਰਕਾਰ ਨੂੰ ਜਾਗਣਾ ਚਾਹੀਦਾ ਹੈ ਇਹਦੇ ਤੇ ਨੈਤਿਕ ਜ਼ਿੰਮੇਵਾਰੀ ਵੀ ਲੈਣੀ ਚਾਹੀਦੀ ਹੈ ਇਹਨਾਂ ਘਟਨਾਵਾਂ ਦੀ ਬਹੁਤ ਲੋਕੀ ਇਸ ਘਟਨਾ ਕਰਕੇ ਬਾਕੀ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਪੀਆਂ ਉਹਦੇ ਕਰਕੇ ਮਿਊਸੀ ਦੇ ਵਿੱਚ ਨਹੀਂ ਸਹਿਮ ਦਿੰਦੇ